ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਹੋਣੀ ਸੀ, ਸੁਣਵਾਈ ਪੂਰੀ ਹੋਈ, ਉਹਨਾਂ ਨੂੰ ਝਟਕਾ ਮਿਲ ਗਿਆ। ਇਹਦੇ ਵਿੱਚ ਕੀ ਬਿਕਰਮ ਸਿੰਘ ਮਜੀਠੀਆ ਕੋਲ ਅੱਗੇ ਕੋਈ ਜਾਣ ਦਾ ਰਸਤਾ ਹੈ ਜਾਂ ਅਜੇ ਬਿਕਰਮ ਮਜੀਠੀਆ ਨੂੰ ਅਜੇ ਹੋਰ ਇੰਤਜ਼ਾਰ ਕਰਨਾ ਪਏਗਾ?
ਦੇਖੋ, ਸਭ ਤੋਂ ਵੱਡੀ ਗੱਲ, ਵੈਸੇ ਤੇ ਡੀਏ ਦੇ ਕੇਸ ਦੇ ਵਿੱਚ ਹਾਈ ਕੋਰਟ, ਕਿਸੇ ਵੀ ਆਪਾਂ ਸਟੇਟ ਦੀ ਹਾਈ ਕੋਰਟ ਦੀ ਗੱਲ ਕਰ ਲਈਏ, ਡੀਏ ਦੇ ਕੇਸ ਦੇ ਵਿੱਚ ਰਿਲੀਫ ਮਿਲ ਜਾਂਦੀ ਆ, ਪਰ ਇਸ ਕੇਸ ਦੇ ਵਿੱਚ ਨਹੀਂ ਮਿਲੀ ਹੈਗੀ। ਉਹਦੇ 'ਚ ਵਜ੍ਹਾ ਹੋ ਸਕਦੀ ਕਿ ਪੰਜਾਬ ਸਰਕਾਰ ਜਾਂ ਵਿਜੀਲੈਂਸ ਬਿਊਰੋ ਨੇ ਜਿਹੜੇ ਆਰਡਰ ਆਏ ਨੇ 25-26 ਪੇਜ ਦੇ, ਉਹਦੇ 'ਚ ਬਹੁਤ ਜ਼ਿਕਰ ਕੀਤਾ ਹੈਗਾ ਕਿ ਇੱਕ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਅਸੀਂ ਇਸ ਕੇਸ ਦੇ ਵਿੱਚ 19 ਲੋਕਾਂ ਨੂੰ ਨਾਮਜ਼ਦ ਕਰਨਾ। ਇਸ ਕਰਕੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਵੱਡਾ ਝਟਕਾ। ਹਾਲਾਂਕਿ ਲੱਗਦਾ ਸੀ ਕਿ ਜਦੋਂ ਡੀਏ ਦੇ ਕੇਸ ਵਿੱਚ ਕੋਈ 5-6 ਮਹੀਨੇ ਜੇਲ੍ਹ ਦੇ ਵਿੱਚ ਰਹਿ ਲੈਣ ਤੇ ਉਹਦੀ ਲਿਬਰਟੀ ਹੈ, ਉਹਨੂੰ ਜ਼ਮਾਨਤ ਦੇਣੀ ਸੁਭਾਵਿਕ ਆ। ਤੇ ਅੱਜ ਜਦੋਂ ਕਿਉਂਕਿ ਫੈਸਲਾ ਰਾਖਵਾਂ ਰੱਖਿਆ ਗਿਆ, ਜਦੋਂ ਅੱਜ ਫੈਸਲਾ ਪ੍ਰੋਨਾਂਸਡ ਸੁਣਾਇਆ ਗਿਆ, ਉਹਦੇ 'ਚ ਅਦਾਲਤ ਨੇ ਮਹਿਸੂਸ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਇਹ ਨਹੀਂ ਕਿ ਤੁਹਾਡੀ ਜਿਹੜੀ ਤੁਹਾਨੂੰ ਜ਼ਮਾਨਤ ਦੇਣ ਦੀ ਜਿਹੜੀ ਤੁਹਾਡੀ ਹੱਕ ਬਣਦਾ, ਤੁਹਾਡੇ ਕੋਲ ਅਸੀਂ ਹੱਕ ਨਹੀਂ ਖੋਹ ਰਹੇ ਹੈਗੇ। ਤੁਸੀਂ 3 ਮਹੀਨੇ ਬਾਅਦ ਫਿਰ ਤੁਸੀਂ ਆਪਣੀ ਜ਼ਮਾਨਤ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹੋ। ਪਰ ਨਾਲ ਹੀ ਉਹਨਾਂ ਨੇ ਪੰਜਾਬ ਦੀ ਇਨਵੈਸਟੀਗੇਸ਼ਨ ਏਜੰਸੀ ਵਿਜੀਲੈਂਸ ਨੂੰ ਇੱਕ ਸਪਸ਼ਟ ਕਰ ਦਿੱਤਾ ਕਿ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਆਪਣੀ ਜਿਹੜੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਉਹ ਕੰਪਲੀਟ ਕਰੋ। ਟਾਈਮ ਬਾਉਂਡ ਕਰ ਦਿੱਤਾ ਹੈਗਾ। ਮਤਲਬ ਅੱਜ ਤੁਸੀਂ ਲਾ ਲਓ 4 ਦਸੰਬਰ ਆ, 4 ਦਸੰਬਰ ਤੋਂ ਲੈ ਕੇ 3 ਜਨਵਰੀ ਤੱਕ ਇੱਕ ਮਹੀਨਾ ਹੋ ਗਿਆ, 3 ਜਨਵਰੀ ਤੋਂ ਲੈ ਕੇ 2 ਫਰਵਰੀ ਤੱਕ 2 ਮਹੀਨੇ ਹੋ ਗਏ, 2 ਫਰਵਰੀ ਤੋਂ ਲੈ ਕੇ 1 ਮਾਰਚ ਤੱਕ ਇਹ ਇਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਆ ਪੂਰੀ ਕੰਪਲੀਟ ਕਰਨੀ ਪਊਗੀ, ਜਿਹੜੇ ਅੱਜ ਅਦਾਲਤ ਨੇ ਆਰਡਰ ਸੁਣਾਏ ਹੈਗੇ ਨੇ। ਕਿਉਂਕਿ ਵਿਜੀਲੈਂਸ ਵਾਰ-ਵਾਰ ਕਹਿ ਰਹੀ ਸੀ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੇ ਜਿਹੜੇ ਹਲੇ ਅਸੀਂ ਨਾਮਜ਼ਦ ਕਰਨੇ ਨੇ ਔਰ ਜੇ ਇਹਨੂੰ ਬੇਲ ਦਿੱਤੀ ਗਈ ਤੇ ਜਿਹੜੇ ਗਵਾਹ ਨੇ ਉਹਨਾਂ ਨੂੰ ਜਿਹੜਾ ਵਾ ਇਹ ਪ੍ਰਭਾਵ ਪਾ ਸਕਦੇ ਨੇ, ਕਿਉਂਕਿ ਇੱਕ ਵੱਡਾ ਬੰਦਾ ਨੇ, ਸਰਕਾਰ ਦਾ ਹਿੱਸਾ ਰਹਿ ਚੁੱਕੇ ਨੇ, ਅਕਾਲੀ ਦਲ ਦੇ ਵੱਡੇ ਲੀਡਰ ਨੇ, ਪਾਵਰਫੁਲ ਨੇ, ਇਹ ਵਿਜੀਲੈਂਸ ਕਹਿੰਦੀ ਰਹੀ ਹੈਗੀ ਹੈ। ਹੁਣ 3 ਮਹੀਨੇ ਦੇ ਵਿੱਚ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੂੰ ਇਹ ਜਿਹੜਾ ਕੇਸ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡੀਏ ਦਾ ਕੇਸ ਰਜਿਸਟਰਡ ਕੀਤਾ ਗਿਆ 25 ਜੂਨ 2025 ਨੂੰ, ਉਹ ਹੁਣ 3 ਮਹੀਨਿਆਂ ਦੇ ਵਿੱਚ ਇਹ ਪੂਰੀ ਡਿਟੇਲ ਜਿਹੜੀ ਇਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਕੰਪਲੀਟ ਕਰਨੀ ਪਏਗੀ। 19 ਬੰਦਿਆਂ ਦਾ ਇਹਨਾਂ ਜ਼ਿਕਰ ਕੀਤਾ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਨਾਮਜ਼ਦ ਕਰਨੇ। ਉਹ 19 ਬੰਦੇ ਕਿਹੜੇ ਕਿਹੜੇ, ਹੌਲੀ ਹੌਲੀ ਇੱਕ ਇੱਕ ਕਰਕੇ ਉਹ ਬਾਹਰ ਆ ਜਾਣਗੇ। ਜਿਵੇਂ ਪਿੱਛੇ ਜਿਹੇ ਹਰਪ੍ਰੀਤ ਸਿੰਘ ਘੁਲਾਟੀ ਆ ਗਏ, ਜਿਨ੍ਹਾਂ ਦਾ ਵਿਜੀਲੈਂਸ ਨੇ 6 ਦਿਨ ਦਾ ਰਿਮਾਂਡ ਹਾਸਲ ਕੀਤਾ। ਪਹਿਲਾਂ ਉਹਨੂੰ ਸਰਕਾਰੀ ਗਵਾਹ ਬਣਾਇਆ ਸੀ, ਬਾਅਦ 'ਚ ਵਕੀਲ ਨੇ ਕਿਹਾ ਕਿ ਨਹੀਂ ਜੀ, ਇਹ ਸਾਨੂੰ ਸਹਿਯੋਗ ਨਹੀਂ ਕਰ ਰਿਹਾ, ਇਸ ਕਰਕੇ ਉਹਦੀ ਅਰੈਸਟ ਪਾ ਦਿੱਤੀ। ਦੂਜਾ ਹੁਣ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਾਲਾ ਸਾਹਿਬ ਨੇ, ਗਜਪਤ ਸਿੰਘ ਗਰੇਵਾਲ ਸਾਹਿਬ, ਉਹਨਾਂ ਵਾਸਤੇ ਵੀ ਹੁਣ ਰਾਹ ਸਾਰੇ ਬੰਦ ਹੋ ਗਏ। ਅੱਗੇ ਉਹ ਲੁਕੇ ਫਿਰਦੇ ਸੀ, ਉਹ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲ ਜਾਂਦੀ ਤੇ ਮੇਰਾ ਫਿਰ ਮੈਨੂੰ ਵੀ ਐਂਟੀਸਪੇਟਰੀ ਬੇਲ ਮਿਲ ਜਾਣੀ। ਜਦ ਮੇਨ ਅਕਿਊਜ਼ ਨੂੰ ਰਾਹਤ ਮਿਲ ਗਈ ਤੇ ਬਾਕੀਆਂ ਨੂੰ ਫਿਰ ਲਾਜ਼ਮੀ ਤੌਰ ਤੇ ਮਿਲਣੀ ਮੰਨੀ ਜਾ ਰਹੀ ਸੀ। ਉਹਨਾਂ ਨੂੰ ਵੀ ਹੁਣ ਸਰੈਂਡਰ ਕਰਨਾ ਪੈਣਾ। ਦੂਜੇ ਪਾਸੇ ਵਿਜੀਲੈਂਸ ਨੇ ਉਹਨਾਂ ਨੂੰ ਭਗੌੜਾ ਕਰਾਰ ਦੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ, ਉਹ ਅਦਾਲਤ ਕਿਸੇ ਵੇਲੇ ਵੀ ਉਹਨਾਂ ਨੂੰ ਭਗੌੜਾ ਕਰਾਰ ਦੇ ਸਕਦੀ ਆ। ਉਹ ਕੇਸ ਅਜੇ ਜਿਹੜਾ ਵਾ ਵਿਚਾਰ ਅਧੀਨ ਅਦਾਲਤ ਦੇ, ਹੁਣ ਉਹਨਾਂ ਨੂੰ ਸਰੈਂਡਰ ਕਰਨਾ ਪੈਣਾ। ਗਜਪਤ ਸਿੰਘ ਗਰੇਵਾਲ, ਹਰਪ੍ਰੀਤ ਸਿੰਘ ਘੁਲਾਟੀ, ਦੋ ਤੇ ਹੋ ਗਏ ਨੇ। 17 ਬੰਦੇ ਕਿਹੜੇ ਨੇ? ਕੀ ਉਹ 17 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰਕ ਮੈਂਬਰ ਵੀ ਨੇ ਜਾਂ ਕੋਈ ਹੋਰ ਕਾਰੋਬਾਰੀ ਹੈਗੀ ਹੈ ਉਹ ਆਪਣੇ ਆਪ 'ਚ? ਤੇ ਜਿਹੜੀ FIR ਕੱਟੀ ਆ ਤੇ ਜਿਹੜਾ ਚਲਾਨ ਪੇਸ਼ ਕੀਤਾ, ਉਹਦੇ 'ਚ ਵੀ ਕੋਈ ਵਜ਼ਨ ਸੀ। ਇਸ ਕਰਕੇ ਪਹਿਲਾਂ ਅਦਾਲਤ ਨੇ ਦੋਨਾਂ ਧਿਰਾਂ ਦੀ 15 ਦਿਨ ਬਹਿਸ ਹੋਈ, ਟਾਈਮ ਟੂ ਟਾਈਮ ਦੋਨਾਂ ਧਿਰਾਂ ਦੇ ਦਲੀਲਾਂ ਸੁਣੀਆਂ, ਫੈਸਲਾ ਰਾਖਵਾਂ ਰੱਖ ਲਿਆ ਗਿਆ ਤੇ ਅੱਜ ਫੈਸਲਾ ਸਵੇਰੇ ਅਦਾਲਤ ਨੇ ਪੜ੍ਹ ਕੇ ਸੁਣਾ ਦਿੱਤਾ ਕਿ ਅਸੀਂ ਇਹ ਜਿਹੜੀ ਬੇਲ ਆ ਉਹ ਡਿਸਮਿਸ ਕਰਦੇ ਹੈਗੇ, ਪਰ ਨਾਲ ਹੀ ਕਿਹਾ ਕਿ ਅਸੀਂ ਇਹਦਾ ਰਾਈਟ ਨਹੀਂ ਖੋਹ ਰਹੇ। ਇਹ 3 ਮਹੀਨੇ ਬਾਅਦ ਜਿਹੜਾ ਵਾ ਉਹ ਅਦਾਲਤ ਮੁੜ ਆ ਸਕਦੇ, ਮਤਲਬ 3 ਮਹੀਨੇ ਬਾਅਦ ਇਹਨਾਂ ਨੂੰ ਜ਼ਮਾਨਤ ਮਿਲਣੀ ਪੱਕੀ ਹੋ ਸਕਦੀ, ਮਿਲ ਸਕਦੀ 3 ਮਹੀਨੇ ਬਾਅਦ, ਕਿਉਂਕਿ ਉਹਨਾਂ ਦੀ ਅਦਾਲਤ ਨੂੰ ਹੁਕਮ ਦੇ ਦਿੱਤੇ ਅਦਾਲਤ ਨੇ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਕੰਪਲੀਟ ਕਰ ਲਓ। ਹੁਣ ਦੂਜੀ ਗੱਲ, ਇੱਧਰ ਤੇ ਹਾਈ ਕੋਰਟ ਨੇ 3 ਮਹੀਨੇ ਦਾ ਸਮਾਂ ਦੇ ਦਿੱਤਾ, ਤੇ ਕੀ ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਸੁਪਰੀਮ ਕੋਰਟ ਜਾ ਸਕਦੇ ਨੇ? ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਹੁਣ ਜੇ ਵਕੀਲ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਉਹ ਸੋਚਣਗੇ ਕਿ ਜੇ ਅਸੀਂ ਸੁਪਰੀਮ ਕੋਰਟ ਦੀ ਜਿਹਨੂੰ ਅਸੀਂ ਅਵੇਲ ਕਰ ਲਈ, ਜੇ ਉੱਥੋਂ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈਗਾ ਕਿ ਜਦ ਹਾਈ ਕੋਰਟ ਨੇ ਤੁਹਾਨੂੰ 3 ਮਹੀਨੇ ਇੰਤਜ਼ਾਰ ਕਰਨ ਵਾਸਤੇ ਕਿਹਾ ਤੇ ਫਿਰ ਪਹਿਲਾਂ ਤੁਸੀਂ ਹਾਈ ਕੋਰਟ ਜਾਓ, ਉਹ ਜਿਹੜਾ ਇੱਕ ਮੌਕਾ ਸੁਪਰੀਮ ਕੋਰਟ ਵਾਲਾ, ਉਹ ਫਿਰ ਚਾਂਸ ਜਿਹੜਾ ਵਾ ਉਹ ਖਤਮ ਵੀ ਹੋ ਸਕਦਾ ਹੈਗਾ। ਇਸ ਕਰਕੇ ਹੋ ਸਕਦਾ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਾਰਚ 2 ਤੱਕ ਫਿਰ ਨਿਊ ਨਾਭਾ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇ, ਜਾਂ ਹੋ ਸਕਦਾ ਕਿ ਉਹਦੇ ਜਿਹੜੇ ਵਕੀਲ ਨਹੀਂ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਅਪੀਲ ਕਰਕੇ ਦੇਖ ਲੈਂਦੇ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਡੀਏ ਦਾ ਕੇਸ ਆ, ਅਦਾਲਤਾਂ ਦੇ ਵਿੱਚ ਜਿਹੜੇ ਐਮਰਜੈਂਸੀ ਜਾਂ ਅਰਜੈਂਸੀ ਆ ਉਹ ਕੇਸ ਹੋਰ ਹੁੰਦੇ ਨੇਚਰ ਦੇ, ਇਹ ਡੀਏ ਦਾ ਕੇਸ ਆ, ਹੋ ਸਕਦਾ ਕਿ ਉੱਥੇ 2-3 ਮਹੀਨੇ ਲੱਗ ਜਾਣ, ਓਨਾ ਚਿਰ ਨੂੰ ਇੱਥੇ ਵੀ 3 ਮਹੀਨੇ ਹੋ ਜਾਣੇ ਨੇ। ਤੇ ਕੁੱਲ ਮਿਲਾ ਕੇ ਕਹਿ ਦਈਏ ਕਿ ਮਾਰਚ ਤੱਕ ਤੇ ਬਿਕਰਮ ਸਿੰਘ ਮਜੀਠੀਆ ਇਸ ਹਿਸਾਬ ਦੇ ਨਾਲ ਤੇ ਜੇਲ੍ਹ ਦੇ ਵਿੱਚ ਹੀ ਰਹਿਣਗੇ। ਔਰ ਸਰਕਾਰ ਦਾ ਤੇ ਪਹਿਲਾਂ ਹੀ ਐਡੀ ਚੋਟੀ ਦਾ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਐਡੀ ਛੇਤੀ ਤੇ ਅਸੀਂ ਬਾਹਰ ਆਉਣ ਨਹੀਂ ਦਿੰਦੇ ਹੈਗੇ। ਪਰ ਅੱਜ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਮਰਥਕ ਨੇ ਜਾਂ ਪਰਿਵਾਰਕ ਮੈਂਬਰ ਨੇ, ਪਰ ਬਿਕਰਮ ਸਿੰਘ ਮਜੀਠੀਆ ਦਾ ਦਿਲ ਟੁੱਟਾ ਕਿ ਨਹੀਂ ਟੁੱਟਾ ਉਹ ਇੱਕ ਵੱਖਰੇ, ਪਰ ਜਿਹੜੇ ਉਹਨੂੰ ਚਾਹਣ ਵਾਲੇ ਜਾਂ ਹੋਰ ਸਮਰਥਕ ਜਾਂ ਅਕਾਲੀ, ਉਹਨਾਂ ਦਾ ਤਾਂ ਟੁੱਟਾ ਹੋਊਗਾ ਕਿ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਆਸ ਸੀ ਕਿ ਹਾਈ ਕੋਰਟ ਤੋਂ ਅਕਸਰ ਹੀ ਜਿਹੜੀ ਰਿਲੀਫ ਮਿਲ ਜਾਂਦੀ, ਕਿਉਂਕਿ ਤੁਸੀਂ 25 ਜੂਨ ਦਾ ਫੜਿਆ, 6 ਮਹੀਨੇ ਬਾਅਦ ਅਕਸਰ ਹੀ ਜ਼ਮਾਨਤਾਂ ਮਿਲ ਜਾਂਦੀਆਂ। ਪਰ ਅਦਾਲਤ ਨੇ ਦੇਖਿਆ ਹੋਊਗਾ ਕਿ ਨਹੀਂ, ਹਜੇ ਕੰਪਲੀਟ ਜਿਹੜੀ ਇਨਵੈਸਟੀਗੇਸ਼ਨ ਨਹੀਂ ਹੋਈ, ਇਸ ਕਰਕੇ ਵਾਰ-ਵਾਰ ਵਿਜੀਲੈਂਸ ਦੇ ਵਕੀਲ ਜਾਂ ਸਰਕਾਰ ਦੇ ਵਕੀਲ ਕਹਿ ਰਹੇ ਸੀ ਕਿ ਜੇ ਬਿਕਰਮ ਸਿੰਘ ਮਜੀਠੀਆ ਬਾਹਰ ਆ ਗਏ ਤੇ ਉਹ ਕੇਸ ਨੂੰ ਪ੍ਰਭਾਵ ਪਾ ਸਕਦੇ, ਕੇਸ ਤੇ ਪ੍ਰਭਾਵ ਪਾ ਸਕਦੇ। ਸ਼ਾਇਦ ਉਹਨਾਂ ਦੀਆਂ ਦਲੀਲਾਂ ਤੇ ਜਿਹੜੀ ਵਾ ਡੂੰਘਾਈ ਨਾਲ ਦੇਖਿਆ ਗਿਆ ਹੋਊਗਾ ਜਾਂ ਉਹਨਾਂ 'ਚ ਵਜ਼ਨ ਹੋਊਗਾ, ਇਸੇ ਕਰਕੇ ਫੈਸਲਾ ਰਾਖਵਾਂ, ਔਰ ਰਾਖਵੇਂ ਤੋਂ ਬਾਅਦ ਜਿਹੜਾ ਫੈਸਲਾ ਵਾ ਉਹ ਸਾਰਿਆਂ ਦੇ ਸਾਹਮਣੇ ਹੈਗਾ।
ਮਤਲਬ ਮੰਨਿਆ ਜਾ ਸਕਦਾ ਕਿ ਲਗਭਗ ਸਾਲ ਦੇ ਕਰੀਬ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ।
ਨਹੀਂ, ਦੇਖੋ ਤੁਸੀਂ ਤਾਂ 3 ਮਹੀਨੇ ਤੇ, ਅਗਰ ਆਪਾਂ ਇਹ ਵਾਲੀ ਹਾਈ ਕੋਰਟ ਦੇ ਆਰਡਰ ਦੇਖੀਏ ਅੱਜ, ਉਹਨਾਂ ਤੇ ਕਿਹਾ ਹੀ ਆ ਕਿ ਤੁਸੀਂ 3 ਮਹੀਨੇ ਬਾਅਦ ਆ ਜਿਓ।
ਤੇ ਕਿੰਨੇ ਮਹੀਨੇ ਹੋ ਗਏ?
ਨਹੀਂ, ਉਹ ਛੱਡੋ, ਪਿਛਲੇ ਤੇ ਗਏ, ਪਿਛਲੇ ਤੇ ਜ਼ੀਰੋ ਹੀ ਹੋ ਗਏ ਨਾ। ਜਿਹੜੇ 25 ਜੂਨ ਤੋਂ ਲੈ ਕੇ ਹੁਣ ਤੱਕ ਤੇ ਜੇਲ੍ਹ ਦੇ ਵਿੱਚ ਹੀ ਨੇ ਨਾ ਜੀ। 12 ਦਿਨ ਪਹਿਲਾਂ 7 ਦਿਨ ਦਾ ਰਿਮਾਂਡ ਸੀ, ਫਿਰ 4 ਦਿਨ, 11 ਦਿਨ ਪੁਲਿਸ ਰਿਮਾਂਡ, ਬਾਕੀ ਤੋਂ ਜੇ ਨਿਊ ਡਾਬਾ ਜੇਲ੍ਹ ਦੇ ਵਿੱਚ ਹੀ ਨਾ।
10 ਮਹੀਨੇ ਤਕਰੀਬਨ।
ਤੇ ਹੁਣ 3 ਮਹੀਨੇ, 3 ਮਹੀਨੇ ਤੋਂ ਬਾਅਦ ਤੇ ਹਾਈ ਕੋਰਟ ਲਾਉਣਗੇ। ਜੀ। ਜੇ 3 ਮਹੀਨੇ ਤਾਂ ਫਿਰ ਸਾਲ ਹੀ ਹੋ ਗਿਆ। ਤੇ ਜੇ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਜਾਣਾ ਚਾਹੁੰਦੇ, ਜਾ ਸਕਦੇ ਨੇ। ਉਹ ਤੇ ਆਪ ਦੇਖੋ, ਜ਼ਮਾਨਤ ਵਾਸਤੇ ਤਾਂ ਕਿਤੇ ਵੀ ਜਾ ਸਕਦੇ। ਹਾਈ ਕੋਰਟ ਨੇ ਵੀ ਉਹਦੇ ਪੱਕੇ ਦਰਵਾਜ਼ੇ ਨਹੀਂ ਬੰਦ ਕੀਤੇ। ਜੀ। ਉਹਨਾਂ ਕਿਹਾ ਤੁਸੀਂ 3 ਮਹੀਨੇ ਬਾਅਦ ਆ ਜਾਓ। ਜੇ 3 ਮਹੀਨੇ ਬਾਅਦ, ਉਦੋਂ ਤੱਕ ਜਿਹੜੀ ਸਾਰੀ ਜਿਹੜੀ ਆ ਉਹ ਹੋ ਜਾਣਾ ਵਾ, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਣੀ ਤੇ ਟਰਾਇਲ ਵੀ ਸਟਾਰਟ ਹੋ ਜਾਣੇ ਹੈਗੇ ਨੇ। ਜਦੋਂ ਇੱਕ ਵਾਰ ਟਰਾਇਲ ਸਟਾਰਟ ਹੋ ਜਾਣਾ, ਉਦੋਂ ਅਦਾਲਤਾਂ ਕਿਸ ਐਂਗਲ ਦੇ ਨਾਲ ਸੋਚਦੀਆਂ ਨੇ, ਉਹ ਤੇ ਅਦਾਲਤਾਂ ਹੀ ਦੱਸ ਸਕਦੀਆਂ ਨੇ। ਪਰ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਵੀ ਜਾ ਸਕਦੇ, ਉਹ 3 ਮਹੀਨੇ ਬਾਅਦ ਸ਼ਾਇਦ ਜ਼ਮਾਨਤ ਮਿਲ ਹੀ ਜਾਵੇ। ਅਜਿਹੇ ਕੇਸਾਂ ਦੇ ਵਿੱਚ, ਡੀਏ ਦੇ ਕੇਸਾਂ ਦੇ ਵਿੱਚ ਆਪਾਂ ਸੁਪਰੀਮ ਕੋਰਟ ਦੀ ਹਿਸਟਰੀ ਚੱਕ ਲਈਏ ਜਾਂ ਬਾਕੀ ਜਿਹੜੀਆਂ ਹਾਈ ਕੋਰਟ ਨੇ ਵੱਖ-ਵੱਖ ਸੂਬਿਆਂ ਦੀਆਂ ਚੱਕ ਲਈਏ ਜਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਆਪਾਂ ਪਿਛਲੀਆਂ ਜਿਹੜੀਆਂ ਡੀਏ ਦੇ ਕੇਸਾਂ ਦੇ ਵਿੱਚ ਝਾਤੀ ਮਾਰ ਲਈਏ, ਜਿਹੜੇ ਫੈਸਲੇ ਨੇ, ਅਕਸਰ ਹੀ ਜ਼ਮਾਨਤ ਮਿਲ ਜਾਂਦੀ ਹੈਗੀ ਆ। ਪਰ ਇਹ ਕਿ ਅੱਜ ਕੱਲ੍ਹ 6-6 ਮਹੀਨੇ, 9-9 ਮਹੀਨੇ, 10-10 ਮਹੀਨੇ ਲੱਗ ਜਾਂਦੇ ਨੇ। ਦਿੱਲੀ ਵਾਲੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ, ਜਿਹੜੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਡੇਰੇ ਪੱਕੇ ਲਾਏ ਹੋਏ ਨੇ, ਜਿਹੜੇ ਕੋਠੀਆਂ ਦੇ ਵਿੱਚ ਰਹਿ ਰਹੇ ਨੇ, ਰੌਲਾ ਬੜਾ ਪੈਂਦਾ ਹੈਗਾ, ਹਨਾ, ਜਾਂ ਰੌਲਾ ਪੈ ਰਿਹਾ, ਉਹਨਾਂ ਦੇ ਵੀ 8-8, 9-9, 10-10 ਮਹੀਨੇ ਲੱਗੇ ਨੇ, ਕਈਆਂ ਦਾ ਸਾਲ ਵੀ ਲੱਗਾ ਹੈਗਾ। ਤੇ ਮੰਨ ਕੇ ਚਲੋ ਬਿਕਰਮ ਸਿੰਘ ਮਜੀਠੀਆ ਦਾ ਵੀ ਸਾਲ ਲੱਗ ਸਕਦਾ ਹੈਗਾ। 25 ਜੂਨ ਤੋਂ ਲੈ ਕੇ ਹੁਣ ਤੱਕ 6 ਮਹੀਨੇ ਹੋ ਹੀ ਗਏ ਨੇ, 3 ਮਹੀਨੇ ਹੋਰ ਜੋੜ ਲਓ, ਜੇ ਮਾਰਚ 'ਚ ਜਾ ਕੇ ਉਹਨਾਂ ਨੂੰ ਆਪਣੀ ਬੇਲ ਦੁਬਾਰਾ ਲਾਉਣੀ ਪਏਗੀ, ਤੇ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਮਾਨਸਿਕ ਤੌਰ ਤੇ ਕਹਿਣਗੇ ਕਿ ਜਿੱਥੇ ਆਪਾਂ 6 ਮਹੀਨੇ ਕੱਟੇ, ਆਪਾਂ 3 ਮਹੀਨੇ ਹੋਰ ਕੱਟ ਲਓ। ਪਹਿਲਾਂ ਗਰਮੀਆਂ ਕੱਟੀਆਂ ਨੇ, ਹੁਣ ਸਰਦੀਆਂ ਕੱਟ ਲੈਣਗੇ, ਹਨਾ। ਤੇ ਉਸ ਤੋਂ ਬਾਅਦ ਅਦਾਲਤਾਂ ਇਸ ਕੇਸ ਦੇ ਵਿੱਚ ਹਾਈ ਕੋਰਟ ਤੋਂ ਨਹੀਂ ਤੇ ਸੁਪਰੀਮ ਕੋਰਟ ਤੋਂ ਜਿਹੜੀ ਆ ਜ਼ਮਾਨਤ ਤੇ ਅਕਸਰ ਮਿਲ ਹੀ ਜਾਂਦੀ ਹੈ, ਕਿਉਂਕਿ ਜਦ ਸਾਰਾ ਚਲਾਨ ਪੇਸ਼ ਹੋ ਜਾਵੇ, ਇਨਵੈਸਟੀਗੇਸ਼ਨ 100% ਕੰਪਲੀਟ ਹੋ ਜਾਵੇ, ਫਿਰ ਤੇ ਜ਼ਮਾਨਤ ਤੇ ਅਦਾਲਤਾਂ ਨੂੰ ਵੀ ਦੇਣੀ ਪੈਂਦੀ ਹੈਗੀ ਨਾ। ਉਹ ਵੱਖਰੇ ਕੇਸ ਹੋਣਗੇ, ਉਹਨਾਂ ਕੇਸਾਂ ਦੀ ਨੇਚਰ ਹੋਰ ਹੋਏਗੀ ਜਿੱਥੇ ਬੇਲ ਨਹੀਂ ਮਿਲਦੀ। ਇਹ ਤੇ ਡੀਏ ਦੇ ਕੇਸ ਆ, ਤੇ ਡੀਏ ਦੇ ਕੇਸਾਂ ਦੇ ਵਿੱਚ ਤੇ ਬਹੁਤ ਸਾਰੇ ਇਸ ਟਾਈਮ ਇੰਡੀਆ ਦੇ ਪੋਲੀਟੀਸ਼ਨ ਆ ਜਿਨ੍ਹਾਂ ਨੂੰ ਵੱਖ-ਵੱਖ ਸਟੇਟ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਬੇਲ ਜਿਹੜੀ ਆ ਮਿਲੀ ਹੋਈ ਆ। ਦਿੱਲੀ ਦੇ ਬਹੁਤ ਸਾਰੇ ਲੀਡਰ, ਉਹਨਾਂ ਨੂੰ ਬੇਲ ਮਿਲੀ ਹੋਈ ਆ। ਉਹ ਸਰਕਾਰਾਂ ਬੇਲ ਨੂੰ ਚੈਲੰਜ ਕਰ ਸਕਦੀਆਂ। ਮੰਨ ਲਓ ਕੱਲ੍ਹ ਨੂੰ ਸੁਪਰੀਮ ਕੋਰਟ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੰਦੀ ਹੈ, ਤੇ ਹੋ ਸਕਦਾ ਸਰਕਾਰ ਉਹਦੇ ਵਿਰੁੱਧ ਜਾਵੇ ਸੁਪਰੀਮ ਕੋਰਟ, ਜੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਮਿਲ ਜਾਂਦੀ ਹੈ। ਸਰਕਾਰਾਂ ਜਾ ਸਕਦੀਆਂ ਨੇ ਤੇ ਦੂਜਾ ਬੰਦਾ ਵੀ ਜਿਹੜਾ ਕਥਿਤ ਦੋਸ਼ੀ ਆ, ਉਹ ਵੀ ਜਾ ਸਕਦਾ ਹੈਗਾ। ਰਾਈਟ ਦੋਨਾਂ ਕੋਲ ਹੀ ਆ। ਐਨਡੀਪੀਐਸ ਐਕਟ ਦੇ ਤਹਿਤ ਵੀ ਬਿਕਰਮ ਸਿੰਘ ਮਜੀਠੀਆ ਉੱਥੇ ਗਿਆ ਸੁਪਰੀਮ ਕੋਰਟ, ਸਰਕਾਰ ਸੁਪਰੀਮ ਕੋਰਟ ਗਈ ਸੀ, ਬਿਕਰਮ ਸਿੰਘ ਮਜੀਠੀਆ ਨੂੰ ਰਿਲੀਫ ਮਿਲ ਗਈ, ਸਰਕਾਰ ਨੂੰ ਨਹੀਂ ਮਿਲੀ। ਤੇ ਇਸ ਕਰਕੇ ਇਹ ਤੇ ਚੱਲਦੀ ਰਹਿੰਦੀ ਹੈ, ਸੁਪਰੀਮ ਕੋਰਟ ਤੋਂ ਉੱਪਰ ਤੇ ਕੁਝ ਹੈ ਨਹੀਂ ਨਾ ਜੀ ਫਿਰ। ਔਰ ਦੂਜੀ ਗੱਲ ਹੈ ਕਿ ਬਿਕਰਮ ਸਿੰਘ ਮਜੀਠੀਆ ਦੇਖੋ, ਪਹਿਲਾਂ ਉਹ ਐਨਡੀਪੀਐਸ ਐਕਟ ਦੇ ਤਹਿਤ ਜਦੋਂ ਕਾਂਗਰਸ 111 ਦਿਨ ਦੀ ਚਰਨਜੀਤ ਚੰਨੀ ਦੀ ਸਰਕਾਰ, ਮੁਕੱਦਮਾ ਦਰਜ ਹੋਇਆ ਸੀ, ਉਦੋਂ ਜੇਲ੍ਹ ਦੇ ਵਿੱਚ ਹੀ, ਉਦੋਂ ਹੀ ਉਹਨਾਂ ਨੇ ਪ੍ਰਚਾਰ ਵਾਸਤੇ, ਨੋਮੀਨੇਸ਼ਨ ਵਾਸਤੇ ਜਿਹੜਾ ਵਾ ਹਾਈ ਕੋਰਟ ਤੋਂ ਮਨਜ਼ੂਰੀ ਲਈ ਸੀ। ਹੁਣ 3 ਮਹੀਨੇ ਰਹਿ ਗਏ ਨੇ, ਕੱਲ੍ਹ ਨੂੰ ਹੋ ਸਕਦਾ ਜੇ ਲੰਮੇ ਗਏ ਹੈਗੇ ਤੇ ਇਲੈਕਸ਼ਨ ਦੇ ਦੌਰਾਨ ਜਿਹੜਾ ਵਾ ਉਹਨਾਂ ਨੂੰ ਫਿਰ ਹਾਈ ਕੋਰਟ ਦਾ ਸਹਾਰਾ ਲੈਣਾ, ਕਿਉਂਕਿ ਅਦਾਲਤਾਂ ਫਿਰ ਕਿਸੇ ਨੂੰ ਇਲੈਕਸ਼ਨ ਲੜਨ ਤੋਂ ਨਹੀਂ ਰੋਕ ਸਕਦੀਆਂ ਨਾ। ਤੇ ਉਦੋਂ ਫਿਰ ਹਲਕੇ ਦੇ ਲੋਕਾਂ ਦਾ ਆਪਣਾ ਇੱਕ ਨਜ਼ਰੀਆ ਹੋਏਗਾ। ਪਰ ਅਕਾਲੀ ਸਰਕਾਰ ਦੇ ਵਿੱਚ ਜਿਹੜਾ ਇੱਕ ਸਮਗਲਰ ਤਸਕਰ ਸੀ ਅਰਜੁਨਾ ਅਵਾਰਡੀ ਜਗਦੀਸ਼ ਭੋਲਾ, ਉਹਨੇ ਸਭ ਤੋਂ ਪਹਿਲਾਂ ਨਾਮ ਲਿਆ ਸੀ ਨਸ਼ੇ ਦੇ ਵਿੱਚ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਨਾਮ ਤੇ ਬਹੁਤ ਸਿਆਸਤ ਹੋਈ, ਕਾਂਗਰਸੀ ਨੇ ਵੀ ਕੀਤੀ, ਤੇ ਇਹਨਾਂ ਵੀ ਕੀਤੀ, ਆਮ ਆਦਮੀ ਪਾਰਟੀ ਵਾਲਿਆਂ ਨੇ। ਬਿਕਰਮ ਸਿੰਘ ਮਜੀਠੀਆ ਕਾਂਗਰਸ ਨੇ ਫੜ ਵੀ ਲਿਆ। ਫਿਰ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਕੀਤਾ।
ਸਰ, ਦੋ ਜਣੇ ਦਾ ਨਾਂ ਲਏ ਸੀ।
ਸੱਤ ਐਸਆਈਟੀ ਬਣ ਚੁੱਕੀਆਂ ਨੇ। ਸੱਤਵੀਂ ਐਸਆਈਟੀ ਦੇ ਮੁਖੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਵਾ। ਹਾਲੇ ਤੱਕ ਉਸ ਕੇਸ ਦੇ ਵਿੱਚ ਚਲਾਨ ਪੇਸ਼ ਨਹੀਂ ਹੋਇਆ। ਫਿਰ ਇੱਕ ਨਵਾਂ ਕੇਸ, ਡੀਏ ਦਾ ਕੇਸ ਰਜਿਸਟਰ ਕੀਤਾ ਜਾਂਦਾ, ਜਿਹਦੇ 'ਚ ਕਿਹਾ ਗਿਆ ਪਹਿਲਾਂ 540 ਕਰੋੜ ਦੀ ਬੇਨਾਮੀ ਪ੍ਰਾਪਰਟੀ ਆ, ਫਿਰ ਵਿਜੀਲੈਂਸ ਕਹਿੰਦੀ ਨਹੀਂ, 740 ਕਰੋੜ ਦੀ ਪ੍ਰਾਪਰਟੀ ਆ। ਤੇ ਇਸ ਕਰਕੇ ਹੁਣ ਦੇਖਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਹੋਣੀਂ ਸੁਪਰੀਮ ਕੋਰਟ ਜਾਂਦੇ ਨੇ ਜਾਂ ਫਿਰ 3 ਮਹੀਨੇ ਦਾ ਇੰਤਜ਼ਾਰ ਕਰਦੇ ਨੇ।
ਹਾਂਜੀ, ਜਿਵੇਂ ਤੁਸੀਂ ਵੀਡੀਓ ਸੁਣ ਹੀ ਲੈਤੀ ਹੋਊਗੀ, ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਕਹਿੰਦੇ ਨਹੀਂ ਲੱਗ ਰਹੀ ਹਜੇ। 3 ਮਹੀਨੇ ਕਹਿੰਦੇ ਹੋ ਗਏ, 3 ਮਹੀਨੇ, ਐ ਨਹੀਂ ਪਤਾ ਹੋਰ ਰਹਿਣਾ ਪੈ ਜੇ ਜੇਲ੍ਹ ਦੇ ਵਿੱਚ। ਹਜੇ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਦੋਂ ਜ਼ਮਾਨਤ ਲੱਗਣੀ ਆ ਤੇ ਕਦੋਂ ਨਹੀਂ। ਹਜੇ ਬਹੁਤ ਲੋਕ ਪਰੇਸ਼ਾਨ ਪਰੇਸ਼ਾਨ ਨੇ ਕਿ ਉਹ 3 ਮਹੀਨੇ ਪਹਿਲਾਂ ਹੋ ਗਏ ਨੇ ਤੇ 3 ਮਹੀਨੇ ਕਹਿੰਦੇ ਐ ਨਹੀਂ ਪਤਾ ਹੋਰ ਲੱਗ ਜਾਣ ਬਿਕਰਮ ਸਿੰਘ ਮਜੀਠੀਆ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।